ਸਤਿ ਸ਼੍ਰੀ ਅਕਾਲ ਜੀ, Punjabi Radio ਤੇ Punjabi ਟੀਵੀ USA ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ programme Beyond the Headlines with Mandeep Punia ਦੇ ਵਿੱਚ। ਪ੍ਰੋਗਰਾਮ 'ਚ ਜਿੱਥੇ ਸਾਥ ਹੁੰਦਾ ਸੀਨੀਅਰ ਪੱਤਰਕਾਰ ਮਨਦੀਪ ਪੂਨੀਆ ਜੀ ਦਾ, ਉੱਥੇ ਹੀ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਅਹਿਮ ਖਬਰਾਂ ਦੇ ਉੱਪਰ ਚਾਨਣਾ ਪਾਈਦਾ ਤੇ ਉਹਨਾਂ ਦੇ ਕੋਲੋਂ ਵਿਸ਼ਲੇਸ਼ਣ ਲਈਦਾ। ਕਰਦੇ ਹਾਂ ਪੂਨੀਆ ਜੀ ਦਾ ਪ੍ਰੋਗਰਾਮ ਸਵਾਗਤ। ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਜੀ ਸ਼ੁਕਰੀਆ, ਸਤਿ ਸ਼੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲੀ ਖਬਰ ਦੇ ਵੱਲ ਆਪਾਂ ਵਧਦੇ ਹਾਂ। ਖਬਰ ਜੁੜੀ ਹੋਈ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦੇ ਨਾਲ। ਇੱਕ ਜਦੋਂ ਤੋਂ ਪ੍ਰਧਾਨ ਮੰਤਰੀ ਮੋਦੀ ਹੋਣੀ ਪ੍ਰਧਾਨ ਮੰਤਰੀ ਬਣੇ ਨੇ, ਉਦੋਂ ਤੋਂ ਉਹਨਾਂ ਨੂੰ ਬੜੀ ਯਾਦ ਸਤਾਉਂਦੀ ਹੈ ਨਹਿਰੂ ਦੀ। ਕੋਈ ਵੀ ਗੱਲ ਹੋਵੇ, ਬੇਸ਼ੱਕ ਉਹ ਸਦਨਾਂ ਦੇ ਵਿੱਚ ਚੱਲੇ, ਬੇਸ਼ੱਕ ਉਹ ਬਾਹਰ ਚੱਲੇ, ਬੇਸ਼ੱਕ ਨੈੱਟ ਦੇ ਉੱਪਰ ਵਿਸ਼ਾ ਰਹੇ ਚਰਚਾ ਦਾ, ਤਾਂ ਉਸ ਦੇ ਵਿੱਚ ਉਹ ਇਹ ਗੱਲ ਨਹੀਂ ਭੁੱਲਦੇ ਕਿ ਮੈਂ ਨਹਿਰੂ ਨੂੰ ਵੀ ਦੋਸ਼ ਦੇਣਾ, ਜੋ ਕੁਝ ਵੀ ਬੀਤੇ ਸਮੇਂ 'ਚ ਹੋਇਆ ਨਹਿਰੂ ਨੇ ਕੀਤਾ। ਹੁਣ ਫੇਰ ਨਹਿਰੂ ਦੀ ਯਾਦ ਆਈ ਹੈ ਉਹਨਾਂ ਨੂੰ। ਆਪਾਂ ਨਹਿਰੂ ਨੂੰ ਡਿਫੈਂਡ ਨਹੀਂ ਕਰਦੇ, ਜੋ ਕੁਝ ਉਹਨਾਂ ਨੇ ਕੀਤਾ, ਉਹਨਾਂ ਨੇ ਵੀ ਬਹੁਤ ਸਾਰੀਆਂ ਗਲਤੀਆਂ ਕੀਤੀਆਂ, ਪਰ ਮੋਦੀ ਨੂੰ ਬਾਰ-ਬਾਰ ਨਹਿਰੂ ਕਿਉਂ ਚੇਤੇ ਆਉਂਦਾ ਤੇ ਐਤਕੀ ਕਿਵੇਂ ਚੇਤੇ ਆਇਆ?
ਐਤਕੀ ਚੇਤੇ ਆਇਆ, ਅੱਜ ਸਰਦਾਰ ਪਟੇਲ ਦੀ ਆਪਾਂ ਕਹਿ ਲਈਏ ਕਿ ਜਯੰਤੀ ਸੀਗੀ, 150ਵੀਂ ਜਯੰਤੀ ਸੀ।
ਜੀ
ਉਹ ਉੱਥੇ ਗੁਜਰਾਤ ਗਏ ਹੋਏ ਸੀ। ਗੁਜਰਾਤ 'ਚ ਉਹਨਾਂ ਨੇ ਸਰਦਾਰ ਪਟੇਲ ਦੇ ਸਟੈਚੂ ਦੇ ਸਾਹਮਣੇ ਸਪੀਚ ਦਿੱਤਾ ਅਤੇ ਇਸ ਨੂੰ ਨੈਸ਼ਨਲ ਯੂਨਿਟੀ ਡੇ ਦੇ ਤੌਰ 'ਤੇ ਮਨਾਇਆ ਗਿਆ। ਉੱਥੇ ਉਹਨਾਂ ਨੇ ਕਿਹਾ ਕਿ ਜਿਹੜਾ ਪਟੇਲ ਸਾਹਿਬ ਸੀਗੇ, ਉਹ ਚਾਹੁੰਦੇ ਸੀਗੇ ਕਿ ਕਸ਼ਮੀਰ ਸਾਰੇ ਦਾ ਸਾਰਾ ਇੰਡੀਆ ਦਾ ਉੱਪਰ, ਨਹਿਰੂ ਨੇ ਵੰਡਤਾ ਅਤੇ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਕੰਮ ਅੰਗਰੇਜ਼ ਨਹੀਂ ਕਰ ਪਾਏ, ਉਹ ਕਾਂਗਰਸ ਨੇ ਕਰਤਾ, ਵੰਦੇ ਮਾਤਰਮ ਨੂੰ ਹਿੱਸਿਆਂ 'ਚ ਵੰਡਤਾ। ਇਹ ਗੱਲ ਉਹਨਾਂ ਵੱਲੋਂ ਕਹੀ ਗਈ। ਬੇਸਿਕਲੀ ਅਧੂਰੀ ਜਾਣਕਾਰੀ ਹੈ, ਅੱਧਾ ਸੱਚ ਹੈ, ਕਿਉਂਕਿ ਆਪਾਂ ਦੇਖਦੇ ਹਾਂ ਕਿ ਜਿਹੜਾ ਕਸ਼ਮੀਰ ਸੀਗਾ, ਕਸ਼ਮੀਰ ਦਾ ਮਸਲਾ ਤਾਂ ਆਪਾਂ ਕਹਿ ਲਈਏ ਕਿ ਨਹਿਰੂ ਨੇ ਹੀ ਕਸ਼ਮੀਰ ਨੂੰ ਇੰਡੀਆ 'ਚ ਰਲਾਇਆ ਸੀਗਾ ਅਤੇ ਜਿਹੜੇ ਪ੍ਰੋਮਿਸਿਸ ਕਸ਼ਮੀਰੀਆਂ ਨਾਲ ਕੀਤੇ ਗਏ ਸੀ ਨਹਿਰੂ ਨੂੰ, ਜੇ ਨਹਿਰੂ ਨੂੰ ਦੋਸ਼ ਦੇਣਾ ਤਾਂ ਫਿਰ ਕਸ਼ਮੀਰੀਆਂ ਨੂੰ ਦੇਣਾ ਚਾਹੀਦਾ ਕਿ ਉਹਨਾਂ ਨੂੰ ਜਿਹੜੇ ਕਮਿਟਮੈਂਟ ਕੀਤੇ ਗਏ ਸੀ ਉਹ ਨਹਿਰੂ ਨੇ ਪੂਰੇ ਨਹੀਂ ਕੀਤੇ। ਪਰ ਖੈਰ, ਆਪਾਂ ਗੱਲ ਕਰ ਰਹੇ ਹਾਂ ਕਿ ਇਹਨਾਂ ਨੇ ਤਾਂ ਨੈਸ਼ਨਲਟੀ ਦੇ ਕੁਐਸਚਨ ਤੋਂ ਦੇਖਣਾ ਗਾ, ਨੈਸ਼ਨਲਟੀ ਦੇ ਐਨਕ ਤੋਂ ਉਹ ਉਸ ਕਸ਼ਮੀਰ ਨੂੰ ਦੇਖਣਾ ਗਾ। ਤਾਂ ਇਸ ਕਰਕੇ ਇਹ ਜਦ ਕਿ ਕਸ਼ਮੀਰ ਦੇ ਜਿਹੜੇ ਦੋ ਟੋਟੇ ਵੀ ਹੋਏ, ਉਹਨਾਂ ਦੀ ਵੀ ਜੇ ਆਪਾਂ ਗੱਲ ਕਰ ਲਈਏ, ਉਹਦੇ 'ਚ ਵੀ ਬਹੁਤ ਜਿਹੜਾ ਵੱਡਾ ਯੋਗਦਾਨ ਹੈਗਾ ਉਹ ਅੰਗਰੇਜ਼ਾਂ ਦਾ ਹੀ ਸੀਗਾ, ਬ੍ਰਿਟਿਸ਼ਰਸ ਦਾ ਸੀਗਾ, ਨਾ ਕਿ ਇੰਡੀਆ ਦੇ ਜਿਹੜੇ ਆਗੂ ਸੀ ਇਹਨਾਂ ਦਾ ਸੀਗਾ। ਇਹਦਾ ਜਵਾਬ, ਮੁੜ ਜਵਾਬ ਕਾਂਗਰਸ ਨੇ ਦਿੱਤਾ। ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਮੱਲਿਕਾਰਜੁਨ ਖੜਗੇ, ਉਹਨਾਂ ਨੇ ਨਰਿੰਦਰ ਮੋਦੀ ਦੇ ਉਸ ਭਾਸ਼ਣ ਦਾ ਜ਼ਿਕਰ ਕਰਦਿਆਂ ਕਿਹਾ ਕਿ ਜੇ ਨਰਿੰਦਰ ਮੋਦੀ ਉਹਨਾਂ ਹੀ ਸਰਦਾਰ ਪਟੇਲ ਦੀ ਪੈਰਵੀ ਕਰਦੇ ਨੇ, ਉਹਨਾਂ ਦੀ ਚੀਜ਼ਾਂ ਨੂੰ ਮੰਨਦੇ ਨੇ, ਤਾਂ ਫਿਰ RSS 'ਤੇ ਬੈਨ ਲਾ ਦਿਓ। ਸਰਦਾਰ ਪਟੇਲ ਨੇ ਵੀ 1948 'ਚ RSS 'ਤੇ ਬੈਨ ਲਾਇਆ ਸੀਗਾ। ਜੇ ਮੋਦੀ ਅਤੇ ਅਮਿਤ ਸ਼ਾਹ ਉਹਨਾਂ ਦੇ ਵਿਚਾਰਾਂ ਦੇ ਸਨਮਾਨ ਕਰਦੇ ਹੈਗੇ ਤਾਂ ਫਿਰ ਇਹ ਕਰਕੇ ਦਿਖਾਣ। ਮਤਲਬ ਮੱਲਿਕਾਰਜੁਨ ਖੜਗੇ ਨੇ ਵੀ ਕਿੱਲ ਠੋਕ ਦਿੱਤੀ ਹੈ ਅਤੇ ਸਹੀ ਕਿਹਾ ਕਿ ਹਾਂ, ਜੇ ਤੁਸੀਂ ਸਰਦਾਰ ਪਟੇਲ ਅਤੇ ਨਹਿਰੂ ਦੇ ਵਿਚਕਾਰ ਜਿਹੜਾ ਸਾਰਾ ਡਿਵਾਈਡ ਖੜ੍ਹਾ ਕੀਤਾ ਜਾ ਰਿਹਾ ਹੈਗਾ, ਜੇ ਉਹ ਖੜ੍ਹਾ ਕਰਨਾ ਹੈਗਾ ਤਾਂ ਫਿਰ ਸੱਚਾਈ ਤਾਂ ਇਹ ਵੀ ਹੈ ਕਿ ਸਰਦਾਰ ਪਟੇਲ ਨੇ ਬੈਨ ਲਾਇਆ ਸੀ RSS 'ਤੇ, ਅਤੇ ਤੁਸੀਂ ਵੀ ਲਾ ਕੇ ਦਿਖਾਓ ਜੇ ਉਹਨਾਂ ਦੇ ਕਦਮਾਂ 'ਤੇ ਚੱਲਣਾ ਹੈਗਾ। ਤਾਂ ਮਤਲਬ ਉੱਦਾਂ ਆਪਾਂ ਦੇਖਦੇ ਹਾਂ ਸਰਦਾਰ ਪਟੇਲ ਅਤੇ ਨਹਿਰੂ ਦੇ ਵਿਚਕਾਰ ਕੋਈ ਜ਼ਿਆਦਾ ਡਿਵਾਈਡ ਕੁਛ ਸੀਗਾ ਨਹੀਂ। ਠੀਕ ਹੈ ਕਿ ਜਿਹੜਾ ਇੰਟਰਨਲ ਫਰੈਕਸ਼ਨਲਿਜ਼ਮ ਹੁੰਦਾ ਗਾ ਉਹ ਮਾੜਾ ਮੋਟਾ ਸੀਗਾ, ਪਰ ਦੋਵੇਂ ਇੱਕੋ ਵਿਚਾਰ ਦੇ ਸੀਗੇ, ਇੱਕੋ ਪਾਰਟੀ ਨਾਲ ਸੀਗੇ, ਉਹ ਮਿਨਿਸਟਰ ਸੀਗੇ ਅਤੇ ਉਹ ਪ੍ਰਧਾਨ ਮੰਤਰੀ ਸੀਗੇ ਅਤੇ ਕੋਈ ਜ਼ਿਆਦਾ ਫਰਕ ਨਹੀਂ ਸੀਗਾ। ਜਦ ਕਿ ਜਵਾਹਰ ਲਾਲ ਨਹਿਰੂ ਦੀ ਡੈਥ ਤਾਂ ਬਹੁਤ ਛੇਤੀ ਹੋ ਜਾਂਦੀ, 1950 'ਚ ਹੀ ਹੋ ਜਾਂਦੀ ਉਹਨਾਂ ਦੀ ਡੈਥ ਤਾਂ, ਜਦ ਕਿ ਨਹਿਰੂ ਆ ਉਹਨਾਂ ਦੇ 15 ਸਾਲ ਤੱਕ 1965 ਤੱਕ ਜਿੰਦੇ ਰਹੇ ਹੈਗੇ ਆ। ਤਾਂ ਇਹ ਇੱਕ ਜੋ ਫੇਕ ਡਿਵਾਈਡ ਖੜ੍ਹਾ ਕਰਨ ਦੀ ਕੋਸ਼ਿਸ਼ ਹੈ ਇਹ ਇਹਨਾਂ ਵੱਲੋਂ, ਨਹਿਰੂ ਨੂੰ ਗਾਲਾਂ ਕੱਢ ਕੇ ਸਰਦਾਰ ਪਟੇਲ ਦੇ ਹਮਾਇਤੀ ਹੋਣਾ। ਜੇ ਸਰਦਾਰ ਪਟੇਲ ਦੇ ਹਮਾਇਤੀ ਬਣਦੇ ਹੈਗੇ ਹੋ ਤਾਂ ਮਤਲਬ ਮੱਲਿਕਾਰਜੁਨ ਖੜਗੇ ਨੇ ਠੀਕ ਕਿਹਾ ਕਿ ਫਿਰ ਤੁਸੀਂ RSS 'ਤੇ ਬੈਨ ਲਾ ਦਿਓ, ਸਰਦਾਰ ਪਟੇਲ ਨੇ ਵੀ ਲਾਇਆ ਸੀਗਾ।
ਜੀ, ਅਗਲੀ ਜੇਕਰ ਗੱਲ ਕਰੀਏ ਤਾਂ ਜੇਲ੍ਹ ਦੇ ਵਿੱਚ ਬੈਠਾ ਹੋਇਆ ਸੋਨਮ ਵਾਂਗਚੁਕ ਟਾਈਮਜ਼ ਮੈਗਜ਼ੀਨ ਦਾ ਸ਼ਿੰਗਾਰ ਬਣਿਆ ਜੀ, ਕਿਹੜੀ ਗੱਲੋਂ?
ਟਾਈਮ ਮੈਗਜ਼ੀਨ ਨੇ the 100 most influential climate leaders of 2025 ਨਾਂ ਤੋਂ ਇੱਕ ਲਿਸਟ ਕੱਢੀ ਹੈ। ਉਹਦੇ 'ਚ ਸੋਨਮ ਵਾਂਗਚੁਕ ਦਾ ਜ਼ਿਕਰ ਵੀ ਮੈਗਜ਼ੀਨ ਨੇ ਕੀਤਾ ਹੈ ਅਤੇ ਮੈਗਜ਼ੀਨ ਨੇ ਉਹਨਾਂ ਨੂੰ 100 ਪ੍ਰਭਾਵਸ਼ਾਲੀ ਦੁਨੀਆ ਦੇ ਲੋਕਾਂ 'ਚ ਸ਼ਾਮਲ ਕੀਤਾ ਹੈ। ਇਹਦੇ ਉਲਟ ਜੇ ਆਪਾਂ ਗੱਲ ਕਰ ਲਈਏ, ਭਾਰਤੀ ਸਰਕਾਰ ਨੇ ਉਹਨਾਂ ਨੂੰ ਐਂਟੀ ਨੈਸ਼ਨਲ ਕਰਾਰ ਦੇ ਰੱਖਿਆ, ਉਹਨਾਂ 'ਤੇ NSA ਲਗਾ ਰੱਖਿਆ ਅਤੇ ਉਹਨਾਂ ਨੂੰ ਜੋਧਪੁਰ ਜੇਲ੍ਹ 'ਚ ਸਿੱਟਿਆ ਹੋਇਆ ਗਾ। ਉਹਨਾਂ ਨੇ ਜਿਹੜੀ ਉੱਥੇ ਕੰਮ ਕੀਤਾ ਗਾ ਲੇਹ ਲੱਦਾਖ 'ਚ, ਉਹ ਮਤਲਬ ਆਪਾਂ ਦੇਖੀਏ ਤਾਂ ਬਹੁਤ ਸ਼ਾਨਦਾਰ ਕੰਮ ਉਹਨਾਂ ਨੇ ਕੀਤਾ। ਉਹਨਾਂ ਨੂੰ ਰੇਮਨ ਮੈਗਸੇਸੇ ਅਵਾਰਡ ਵੀ ਮਿਲ ਚੁੱਕਿਆ ਗਾ ਅਤੇ ਉਹ ਲਗਾਤਾਰ ਲੱਦਾਖ ਦੇ ਵਿਚਕਾਰ ਅੰਦੋਲਨ ਚਲਾ ਰਹੇ ਸੀ ਲੱਦਾਖ ਨੂੰ ਸਟੇਟਹੁੱਡ ਦਿਵਾਉਣ ਵਾਸਤੇ। ਹੁਣ ਜੇ ਤੁਸੀਂ ਲੱਦਾਖ ਦੇ ਨਜ਼ਰੀਏ ਤੋਂ ਦੇਖੋਗੇ ਤਾਂ ਬਹੁਤ ਸੋਹਣਾ ਕੰਮ ਸੀਗਾ, ਉਹ ਸਟੇਟਹੁੱਡ ਵਾਸਤੇ ਲੜ ਰਹੇ ਸੀਗੇ। ਪਰ ਜੇ ਇਹ BJP ਵਾਲਿਆਂ ਦੇ ਨਜ਼ਰੀਏ ਤੋਂ ਦੇਖੋਗੇ ਤਾਂ ਫਿਰ ਇਹਨਾਂ ਨੇ ਤਾਂ ਉਹਨਾਂ ਨੂੰ ਐਂਟੀ ਨੈਸ਼ਨਲ ਕਰਾਰ ਦੇ ਹੀ ਰੱਖਿਆ ਗਾ।
ਜੀ।
ਅੱਜ ਉਹਨਾਂ ਦੀ ਪਤਨੀ ਨੇ ਵੀ ਟਵੀਟ ਕਰਕੇ ਕਿਹਾ ਕਿ ਵਾਂਗਚੁਕ ਨੂੰ, ਜਿਹਨੂੰ ਇਹ ਗੌਰਮੈਂਟ ਹੈ ਉਹ ਐਂਟੀ ਨੈਸ਼ਨਲ ਕਹਿ ਰਹੀ ਹੈ, ਥ੍ਰੈਟ ਟੂ ਨੈਸ਼ਨਲ ਸਿਕਿਉਰਿਟੀ ਕਹਿ ਰਹੀ ਹੈ ਜਿਹਨੂੰ, ਉਹ ਕਲਾਈਮੇਟ ਲੀਡਰਸ 'ਚ ਸ਼ਾਮਲ ਹੈ, ਦੁਨੀਆ ਭਰ ਦੇ ਜਿਹੜੇ ਲੋਕ ਕਲਾਈਮੇਟ ਨੂੰ ਬਚਾਉਣ ਵਾਸਤੇ ਲੜ ਰਹੇ ਨੇ ਉਹਨਾਂ 'ਚ ਸ਼ਾਮਲ ਹੈ।
ਜੀ। ਅਗਲੀ ਜੇਕਰ ਗੱਲ ਕਰੀਏ ਤਾਂ ਹਰਿਆਣਾ ਦੇ ਸਾਬਕਾ ਸੀਐਮ ਭਜਨ ਲਾਲ ਦੀ ਧੀ ਤੇ ਜਵਾਈ ਦੇ ਖਿਲਾਫ ਜਿਹੜੇ ਅਰੈਸਟ ਵਾਰੰਟ ਨਿਕਲੇ ਨੇ, ਉਹਨਾਂ ਦਾ ਕਾਰਨ ਕੀ ਹੈ ਜੀ?
ਹਾਂਜੀ, ਇਹ ਬੜਾ ਅਜੀਬ ਹੀ ਹੈ ਕਿ ਮਤਲਬ ਭਜਨ ਲਾਲ ਜਿਹੜੇ ਹੁੰਦੇ ਸੀ ਹਰਿਆਣੇ ਦੇ ਸੀਐਮ, ਹਾਲਾਂਕਿ ਉਹਨਾਂ ਨੂੰ ਵੀ ਕਰਪਸ਼ਨ ਦਾ ਕਿੰਗ ਹੀ ਕਿਹਾ ਜਾਂਦਾ ਸੀ। ਉਹਨਾਂ ਦੀ ਧੀ ਅਤੇ ਉਹਨਾਂ ਦੇ ਜਿਹੜੇ ਜਵਾਈ ਹੈਗੇ ਆ, ਉਹਨਾਂ ਦੋਵਾਂ 'ਤੇ ਮਰੇ ਹੋਏ ਬੰਦਿਆਂ ਦੇ ਪਲਾਟਾਂ ਨੂੰ ਵੇਚਣ 'ਤੇ ਆਰੋਪ ਲੱਗੇ ਨੇ। 4 ਕਰੋੜ ਰੁਪਏ ਦੇ ਉਹਨਾਂ ਨੇ ਪਲਾਟ ਵੇਚਤੇ। ਦੋ ਜਾਣੇ ਸੀਗੇ ਜਿਨ੍ਹਾਂ ਦੀ ਡੈਥ ਹੋ ਚੁੱਕੀ ਸੀ, ਉਹਨਾਂ ਦੇ ਦੋ ਪਲਾਟ ਇਹਨਾਂ ਨੇ ਵੇਚਤੇ ਅਤੇ ਉਹਨਾਂ 'ਤੇ ਅੱਜ ਅਰੈਸਟ ਵਾਰੰਟ ਜਾਰੀ ਕੀਤੇ ਗਏ ਹੈਗੇ ਆ। ਅਦਾਲਤ ਨੇ, ਗੁੜਗਾਂਵ ਅਦਾਲਤ ਨੇ ਕਿਹਾ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਹੁਣ ਜਿਹੜੀ ਪੁਲਿਸ ਹੈ ਉਹ ਦੇਖੋ ਕੀ ਕਾਰਵਾਈ ਕਰਦੀ ਹੈਗੀ ਆ, ਕਿਉਂਕਿ ਕੁਲਦੀਪ ਬਿਸ਼ਨੋਈ ਇਸ ਸਮਾਂ ਬੀਜੇਪੀ 'ਚ ਸ਼ਾਮਲ ਨੇ ਅਤੇ ਬੀਜੇਪੀ 'ਚ ਉਹਨਾਂ ਦਾ ਪਰਿਵਾਰ ਹੈ। ਦੇਖਦੇ ਹਾਂ ਕਿ ਅਤੇ ਉਹ ਸੀਨੀਅਰ ਆਗੂ ਵੀ ਨੇ, ਬਿਸ਼ਨੋਈ ਸਮਾਜ ਦੇ ਸਭ ਤੋਂ ਵੱਡੇ ਆਗੂ ਮੰਨੇ ਜਾਂਦੇ ਨੇ ਕੁਲਦੀਪ ਬਿਸ਼ਨੋਈ। ਦੇਖਦੇ ਹਾਂ ਕਿ ਉਹਨਾਂ ਦੀ ਭੈਣ ਅਤੇ ਉਹਨਾਂ ਦੇ ਜੀਜੇ ਨੂੰ ਅਰੈਸਟ ਕੀਤਾ ਜਾਂਦਾ ਹੈ ਜਾਂ ਨਹੀਂ ਕੀਤਾ ਜਾਂਦਾ, ਉਹ ਤਾਂ ਦੇਖਣ ਵਾਲਾ ਹੋਊਗਾ, ਪਰ ਕੋਰਟ ਨੇ ਤਾਂ ਉਹਨਾਂ ਨੂੰ ਅਰੈਸਟ ਕਰਨ ਦੇ ਆਦੇਸ਼ ਆਰਡਰ ਦੇ ਦਿੱਤੇ ਹੈਗੇ ਆ।
ਜੀ। ਉਧਰ ਗੱਲ ਭਾਜਪਾ ਦੀ ਕੇਜਰੀਵਾਲ ਦੇ ਉੱਪਰ ਸਾਧੇ ਨਿਸ਼ਾਨੇ ਦੀ ਕਰ ਲੈਂਦੇ ਆ। ਭਾਜਪਾ ਵਾਲਿਆਂ ਦਾ ਦਾਅਵਾ ਹੈ ਕਿ ਜਿਹੜੇ ਕੇਜਰੀਵਾਲ ਸਾਹਿਬ ਨੇ ਉਹ ਇੱਧਰ ਚੰਡੀਗੜ੍ਹ 'ਚ ਵੀ ਇੱਕ ਸ਼ੀਸ਼ ਮਹਿਲ ਬਣਾਈ ਬੈਠੇ ਨੇ ਕਹਿੰਦੇ।
ਹਾਂ, ਅੱਜ ਬੀਜੇਪੀ ਨੇ ਇੱਕ ਸੈਟਲਾਈਟ ਇਮੇਜ ਜਾਰੀ ਕੀਤੀ ਹੈ। ਉਹਦੇ 'ਚ ਸੈਟਲਾਈਟ ਇਮੇਜ 'ਚ ਦਿੱਲੀ ਬੀਜੇਪੀ ਨੇ ਲਿਖਿਆ ਕਿ ਆਮ ਆਦਮੀ ਦਾ ਢੋਂਗ ਕਰਨ ਵਾਲਾ ਕੇਜਰੀਵਾਲ ਇੱਕ ਹੋਰ ਵੱਡੇ ਸ਼ੀਸ਼ ਮਹਿਲ 'ਚ ਰਹਿ ਰਿਹਾ ਹੈਗਾ, ਉਹਦੇ ਵਾਸਤੇ ਤਿਆਰ ਕਰਾਇਆ ਗਿਆ ਹੈਗਾ ਅਤੇ ਉਹ ਚੰਡੀਗੜ੍ਹ 'ਚ ਹੈਗਾ। ਉਹਨਾਂ ਨੂੰ ਪੰਜਾਬ ਦਾ ਸੁਪਰ ਸੀਐਮ ਡਿਕਲੇਅਰ ਕੀਤਾ ਬੀਜੇਪੀ ਨੇ ਅਤੇ ਇਹ ਕਿਹਾ ਕਿ ਚੰਡੀਗੜ੍ਹ ਦੇ ਸੈਕਟਰ 2 'ਚ ਸੀਐਮ ਕੋਟੇ 'ਚ ਜਿਹੜੀ 2 ਏਕੜ ਦੀ ਆਲੀਸ਼ਾਨ 7 ਸਟਾਰ ਸਰਕਾਰੀ ਕੋਠੀ ਹੈ, ਉਹ ਅਰਵਿੰਦ ਕੇਜਰੀਵਾਲ ਨੂੰ ਦਿੱਤੀ ਗਈ ਹੈਗੀ ਆ ਅਤੇ ਉੱਥੇ ਰਹਿ ਰਹੇ ਨੇ। ਇਸ 'ਤੇ ਮਤਲਬ ਜੇ ਆਪਾਂ ਗੱਲ ਕਰੀਏ ਕਿ ਚੰਡੀਗੜ੍ਹ ਬੀਜੇਪੀ ਨੇ ਵੀ ਇਸ ਨੂੰ ਰੀਟਵੀਟ ਕੀਤਾ ਅਤੇ ਇਹਦੇ 3:30 ਵਜੇ ਆਪਣੇ ਟਵਿੱਟਰ 'ਤੇ ਇਹ ਵੀ ਲਿਖਿਆ ਕਿ ਜਿਹੜਾ ਚੰਡੀਗੜ੍ਹ ਦਾ ਸ਼ੀਸ਼ ਮਹਿਲ ਸੀ ਉਹ ਹੁਣ ਦਿੱਲੀ ਦਾ ਜਿਹੜਾ ਸ਼ੀਸ਼ ਮਹਿਲ ਸੀ ਉਹ ਖਾਲੀ ਜਨਤਾ ਨੇ ਕਰਾਤਾ, ਪਰ ਹੁਣ ਇਹ ਪੰਜਾਬ 'ਚ ਆ ਕੇ ਬਹਿ ਗਿਆ। ਚੰਡੀਗੜ੍ਹ ਦੇ ਸੈਕਟਰ 2 'ਚ 2 ਏਕੜ ਕੋਠੀ 'ਤੇ ਇਹਨੇ ਕਬਜ਼ਾ ਕਰ ਲਿਆ ਅਤੇ ਭਗਵੰਤ ਮਾਨ ਨੇ ਉਹਨੂੰ ਗਿਫਟ ਦਿੱਤਾ ਹੈ ਇਹ ਨਵਾਂ ਸ਼ਾਹੀ ਮਹਿਲ। ਇਹ ਗੱਲ ਉਹਨਾਂ ਵੱਲੋਂ ਵੀ ਕਹੀ ਗਈ ਹੈ। ਅਤੇ ਅੱਜ ਪੂਰਾ ਪੰਜਾਬ ਨੇ ਪੂਰਾ ਪੰਜਾਬ ਦੀ ਬੀਜੇਪੀ ਹੋ ਗਈ, ਦਿੱਲੀ ਦੀ, ਚੰਡੀਗੜ੍ਹ ਦੀ ਜਿਹੜੀ ਬੀਜੇਪੀ ਉਹਨੇ ਪੂਰਾ ਦਿਨ ਇਹੀ ਨੈਰੇਟਿਵ ਚਲਾਇਆ ਹੈ। ਅਤੇ ਇਹਦੇ 'ਚ ਦੇਖੋ ਕੁਝ ਸਵਾਲ ਵੀ ਨੇ। ਸਵਾਲ ਤਾਂ ਸਭ ਤੋਂ ਵੱਡਾ ਇਹ ਹੈ ਕਿ ਇਹ ਜਿਹੜੀ ਕੋਠੀ ਅਲੋਟ ਹੋਈ ਹੈ ਇਹ ਕਿਸ ਦੇ ਕੋਟੇ ਦੀ ਹੈ, ਕੀ ਇਹਦੇ 'ਚ ਸੱਚੀਓ ਅਰਵਿੰਦ ਕੇਜਰੀਵਾਲ ਰਹਿ ਰਹੇ ਨੇ? ਦੋ ਤਾਂ ਇਹ ਗੱਲਾਂ ਹੋ ਗਈਆਂ। ਉੱਦਾਂ ਬੀਜੇਪੀ ਅਤੇ ਆਮ ਆਦਮੀ ਪਾਰਟੀ ਦੋਵੇਂ ਪਾਰਟੀਆਂ ਫੇਕ ਨੈਰੇਟਿਵ ਫੈਲਾਉਣ 'ਚ ਮਤਲਬ ਉਸਤਾਦ ਮੰਨੀਆਂ ਜਾਂਦੀਆਂ ਨੇ। ਅਤੇ ਖੈਰ ਉਹਨਾਂ ਦੇ ਜਿਹੜੇ ਆਪਾਂ ਕਹਿ ਲਈਏ ਕਿ ਵਿਭਵ ਕੁਮਾਰ ਹੈਗੇ ਆ, ਜਿਨ੍ਹਾਂ 'ਤੇ ਸਵਾਤੀ ਮਾਲੀਵਾਲ ਨਾਲ ਮਾਰਪੀਟ ਦੇ ਆਰੋਪ ਲੱਗੇ ਸੀ, ਉਹ ਵੀ ਅੱਜ ਕੱਲ੍ਹ ਸੀਐਮ ਹਾਊਸ 'ਚ ਹੀ ਰਹਿੰਦੇ ਨੇ। ਇਸ ਤੋਂ ਇਲਾਵਾ ਜੇ ਗੱਲ ਕਰ ਲਈਏ ਅਨੁਰਾਗ ਢਾਂਡਾ, ਜਿਹੜੇ ਕਿ ਦਿੱਲੀ ਤੋਂ ਸੀਗੇ, ਉਹ ਵੀ ਅੱਜ ਕੱਲ੍ਹ ਮੀਡੀਆ ਪੰਜਾਬ ਦਾ ਸਾਂਭ ਰਹੇ ਨੇ, ਉਹ ਵੀ ਇੱਥੇ ਹੀ ਨੇ। ਦਿੱਲੀ ਦੇ ਲੋਕ ਮਨੀਸ਼ ਸਿਸੋਦੀਆ ਜਿਵੇਂ ਡਿਪਟੀ ਸੀਐਮ ਆਫ ਦਿੱਲੀ ਸਾਬਕਾ, ਉਹ ਵੀ ਅੱਜ ਕੱਲ੍ਹ ਪੰਜਾਬ 'ਚ ਫਿਰਦੇ ਨੇ। ਪੰਜਾਬ 'ਚ ਦਿੱਲੀ ਦੇ ਜਿਹੜੇ ਆਗੂ ਨੇ ਉਹ ਫਿਰਦੇ ਤਾਂ ਹੈਗੇ ਆ, ਇਹ ਤਾਂ ਗੱਲ ਸੱਚੀ ਹੈ, ਪਰ ਇਹ ਕੋਠੀ ਵਾਲੀ ਤਾਂ ਜੀ ਚੈੱਕ ਕਰਨਾ ਪਊਗਾ ਕਿ ਕੀ ਮਾਜਰਾ ਗਾ। ਪਰ ਅੱਜ ਗੰਭੀਰ ਆਰੋਪ ਬੀਜੇਪੀ ਨੇ ਉਹਨਾਂ 'ਤੇ ਲਾਏ ਹੈ। ਹਾਲਾਂਕਿ ਅੱਜ ਅਰਵਿੰਦ ਕੇਜਰੀਵਾਲ, ਤੁਹਾਨੂੰ ਮੈਂ ਦੱਸ ਦੇਵਾਂ, ਗੁਜਰਾਤ ਗਏ ਹੋਏ ਸੀ। ਗੁਜਰਾਤ ਉਹ ਕਿਸਾਨਾਂ ਦੇ ਇੱਕ ਅੰਦੋਲਨ ਨੂੰ ਲੀਡ ਕਰ ਰਹੇ ਸੀ ਉੱਥੇ, ਤੇ ਕਿਸਾਨ ਮਹਾਪੰਚਾਇਤ ਉਹਨਾਂ ਨੇ ਕੀਤੀ ਹੋਈ ਸੀ। ਉਹਦੇ 'ਚ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਕਿ ਜੇ ਪੁਲਿਸ ਨਾ ਹੋਵੇ ਤਾਂ ਬੀਜੇਪੀ ਵਾਲਿਆਂ ਨੇ ਦੜਾ ਦੜਾ ਕੇ ਕਿਸਾਨ ਕੁੱਟਣਗੇ, ਇਹ ਉਹਨਾਂ ਵੱਲੋਂ ਉੱਥੇ ਕਿਹਾ ਗਿਆ ਸੀ। ਯਾਨੀ ਕਿ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਦੇ ਹੋਮ ਟਰਫ 'ਚ ਉਹ ਗਏ ਹੋਏ ਸੀ ਕੇਜਰੀਵਾਲ।
ਸੋ ਇਸ ਤੋਂ ਅਗਲੀ ਜੇ
ਇਹਨਾਂ ਨੇ ਇੱਥੇ ਫਿਰ ਇਹ ਨੈਰੇਟਿਵ ਚਲਾਤਾ ਬੀਜੇਪੀ ਵਾਲਿਆਂ ਨੇ ਘੇਰਨ ਵਾਸਤੇ। ਤਾਂ ਮਤਲਬ ਇਹ ਇੰਟਰਸਟਿੰਗ ਹੈ, ਦੋਵੇਂ ਹੀ ਫਰਜ਼ੀ ਨੈਰੇਟਿਵ ਬਣਾਉਣ 'ਚ ਦੋਵੇਂ ਪਾਰਟੀਆਂ ਮਾਹਰ ਨੇ।
ਜੀ, ਅਗਲੀ ਗੱਲ ਕਰਦੇ ਹਾਂ ਇੱਕ ਫਿਲਮ ਦੀ। ਇੱਕ ਫਿਲਮ ਆਈ ਹੈ ਜੀ ਤਾਜ ਮਹਿਲ ਨੂੰ ਲੈ ਕੇ। ਵੈਸੇ ਤਾਂ ਇਸ ਦੇਸ਼ ਦੇ ਵਿੱਚ ਨੈਰੇਟਿਵ ਘੜਨ ਦੇ ਲਈ ਬਹੁਤ ਸਾਰੇ ਹਥਕੰਡੇ ਵਰਤੇ ਜਾਂਦੇ ਨੇ, ਮੂਵੀ ਵੀ ਉਸ ਦਾ ਹੀ ਇੱਕ ਤਰੀਕਾ ਹੈ। ਪਰੇਸ਼ ਰਾਵਲ ਇਸ ਦੇ ਵਿੱਚ ਨੇ ਤੇ ਤਾਜ ਮਹਿਲ ਦੀ ਆਇਡੈਂਟੀਟੀ ਕੀ ਹੈ, ਇੱਕ ਮਕਬਰਾ ਬਾਅਦ ਚ ਬਣਾਈ ਗਈ ਚੀਜ਼, ਇਹ ਕੀ ਪੇਸ਼ ਕਰਨਾ ਚਾਹੁੰਦੀ ਹੈ ਇਹ ਮੂਵੀ ਜੀ?
ਹਾਂਜੀ, ਆਦੇਸ਼ ਰਾਵਲ, ਸੌਰੀ, ਪਰੇਸ਼ ਰਾਵਲ, ਜਿਹੜੇ ਕਿ ਆਪਾਂ ਗੱਲ ਕਰ ਲਈਏ ਬੀਜੇਪੀ ਦੇ ਐਮਪੀ ਵੀ ਰਹੇ ਨੇ, ਸੀਨੀਅਰ ਐਕਟਰ ਨੇ, ਉਹਨਾਂ ਨੇ ਫਿਲਮ ਬਣਾਈ ਹੈ ਤੇ ਦਾ ਤਾਜ ਸਟੋਰੀ ਇਸ ਦਾ ਨਾਂ ਦਿੱਤਾ ਗਿਆ ਹੈਗਾ। ਅੱਜ ਰਿਲੀਜ਼ ਹੋਈ ਹੈ ਤੇ ਇਹਦੇ 'ਚ ਇਹ ਦਿਖਾਇਆ ਗਿਆ ਹੈਗਾ ਕਿ ਜਿਹੜਾ ਤਾਜ ਮਹਿਲ ਹੈ ਉਹ ਤੇਜੋ ਮਹਿਲ ਹੈ, ਇਸੇ ਦੇ ਆਲੇ ਦੁਆਲੇ ਇਸ ਫਿਲਮ ਨੂੰ ਘੁਮਾਇਆ ਗਿਆ ਹੈਗਾ। ਉੱਦਾਂ ਦਰਸ਼ਕ ਅਟਰੈਕਟ ਨਹੀਂ ਕੀਤੇ ਇਸ ਫਿਲਮ ਨੂੰ ਪਰ ਇਹਨਾਂ ਨੇ ਫਰੀ 'ਚ ਟਿਕਟਾਂ ਵੰਡ ਕੇ ਅੱਜ ਤਾਂ ਮਤਲਬ ਹਾਊਸਫੁੱਲ ਦਿਖਾ ਦਿੱਤਾ ਹੈਗਾ। ਉਸ 'ਚ ਇੱਕ ਸੀਨ 'ਚ ਪਰੇਸ਼ ਰਾਵਲ ਡਾਇਲੋਗ ਮਾਰਦੇ ਹੋਏ ਦਿਖਾਈ ਦੇ ਰਹੇ ਨੇ ਕਿ ਜੇ ਕਿਸੇ ਮਕਬਰੇ ਦੇ ਉੱਤੇ ਕਲਸ਼ ਹੈ ਤਾਂ ਉਸ ਦੇ ਡੀਐਨਏ ਹੋਣਾ ਚਾਹੀਦਾ, ਇਹ ਉਹਨਾਂ ਵੱਲੋਂ ਕਹੀ ਗਈ ਹੈ। ਉਸ 'ਤੇ ਜਿਹੜੇ ਡਾਇਲੋਗ ਸੁਣ ਕੇ ਮਤਲਬ ਆਪੱਤੀਜਨਕ ਤਾਂ ਹੈਗੇ ਹੀ ਆ, ਕਿਉਂਕਿ ਜਿਸ ਨੂੰ ਜੋ ਸੈਂਸਲੈਸ ਹੈ, ਜਿਹਨੂੰ ਆਰਕੀਟੈਕਚਰ ਦਾ ਕੁਝ ਪਤਾ ਨਹੀਂ, ਉਹ ਉਹਨੂੰ ਤੇਜੋ ਮਹਿਲ ਘੋਸ਼ਿਤ ਕਰ ਸਕਦਾ ਗਾ। ਆਪਾਂ ਨੂੰ ਮਤਲਬ ਇੱਕ ਤਾਂ ਨਾ ਇੰਡੀਆ 'ਚ ਇੰਨਾ ਜ਼ਿਆਦਾ ਆਪਾਂ ਕਹਿ ਲਈਏ ਕਿ ਅਨਪੜ੍ਹਤਾ ਹੈਗੀ ਆ। ਜਿਹੜੇ ਡੂਮਸ ਨੇ, ਡੋਮ, ਇਹ ਡੋਮ ਦੀ ਤੁਸੀਂ ਹਿਸਟਰੀ ਦੇਖੋਗੇ ਕਿ ਇਹ ਡੋਮ ਸਟਰਕਚਰ ਕਿੱਥੋਂ ਆਏ ਨੇ। ਹਿੰਦੂ ਆਰਕੀਟੈਕਚਰ 'ਚ ਤਾਂ ਮਤਲਬ ਇਹ ਡੋਮ ਹੈ ਵੀ ਨਹੀਂ। ਉਹਨਾਂ 'ਚ ਤਾਂ ਉਹ ਤੁੰਬੇ, ਉਹ ਜਿਹੜਾ ਕੋਣ ਨਹੀਂ ਹੁੰਦਾ ਮੰਦਰ ਦਾ ਕੋਣ, ਮਤਲਬ ਉੱਚੀ ਚੋਟੀ ਮੰਦਰ ਦੀ ਉਹ ਲੈ ਕੇ ਜਾਂਦੇ ਨੇ।
ਡੋਮ ਤਾਂ ਹੁੰਦੇ ਵੀ ਨਹੀਂ, ਪਰ ਫਿਰ ਵੀ ਡੋਮ ਸਟਰਕਚਰ 'ਤੇ ਹੀ ਉਹ ਸਵਾਲ ਕੀਤੇ ਜਾ ਰਹੇ ਨੇ। ਇਹ ਥੋੜ੍ਹਾ ਅਜੀਬ ਲੱਗਿਆ, ਉਹਨੂੰ ਤੇਜੋ ਮਹਿਲ ਘੋਸ਼ਿਤ ਕਰ ਰਹੇ ਨੇ। ਇਹਦੀ ਇੱਕ ਤਾਂ ਨਾ ਇਹ ਤਾਂ ਰੀਸੈਂਟ 500 ਸਾਲ ਪੁਰਾਣੀ ਹਿਸਟਰੀ ਹੈ ਤਾਜ ਮਹਿਲ ਦੀ, ਤਾਂ ਉਹਦੀ ਰਿਟਨ ਹਿਸਟਰੀ ਵੀ ਮੌਜੂਦ ਹੈ, ਸ਼ਾਹਜਹਾਂ ਵੇਲੇ ਦਾ ਸਾਰਾ ਕੁਛ ਮੌਜੂਦ ਹੈ, ਫਿਰ ਵੀ ਉਹਦੇ 'ਤੇ ਇੰਨਾ ਇਹ ਜੇ ਕੋਈ 1000 1500 ਸਾਲ ਪੁਰਾਣਾ ਹੁੰਦਾ, ਜਿਸ ਮੋਨੂਮੈਂਟ ਦੇ ਹਿਸਟੋਰੀਕਲ ਐਵੀਡੈਂਸ ਨਹੀਂ ਮੌਜੂਦ ਹੁੰਦੇ, ਉਹਨੂੰ ਤਾਂ ਫਿਰ ਪਤਾ ਨਹੀਂ ਕੀ ਬਣਾ ਦਿੰਦੇ। ਤਾਂ ਇਹ ਹੈ ਫਰਜ਼ੀ ਨੈਰੇਟਿਵ ਫਿਲਮ ਦੇ ਰਾਹੀਂ ਘੜਿਆ ਜਾ ਰਿਹਾ ਹੈਗਾ। ਇਹਨਾਂ ਨੇ ਜਿੰਨੇ ਵੀ ਮੋਨੂਮੈਂਟਸ ਮੁਗਲਾਂ ਨੇ ਜਾਂ ਫਿਰ ਮੁਸਲਮਾਨ ਐਮਪਰਰਸ ਨੇ ਜਿੰਨੇ ਵੀ ਬਣਾਏ ਹੈਗੇ, ਉਹਨਾਂ 'ਤੇ ਵਿਵਾਦ ਖੜ੍ਹੇ ਕਰਨੇ ਨੇ, ਉਹਦੇ ਵਾਸਤੇ ਫਰਜ਼ੀ ਜਿਹੜੀ ਸਟੋਰੀਆਂ ਹੈਗੀਆਂ ਉਹ ਪਲਾਂਟ ਕਰਨੀਆਂ ਨੇ, ਫਰਜ਼ੀ ਫਿਲਮਾਂ ਬਣਾਉਣੀਆਂ ਨੇ, ਉਹੀ ਇੱਕ ਦੇਖਣ ਨੂੰ ਆਪਾਂ ਨੂੰ ਮਿਲ ਰਿਹਾ ਹੈਗਾ।
ਜੀ, ਅਗਲੀ ਗੱਲ ਜੇਕਰ ਕਰੀਏ ਤਾਂ ਉਧਰ ਜੈਪੁਰ ਹਾਈ ਕੋਰਟ ਨੂੰ ਉਡਾਉਣ ਦੀ ਧਮਕੀ ਆਈ ਹੈ ਜੀ।
ਇਹ ਮੈਨੂੰ ਸਮਝ ਨਹੀਂ ਲੱਗਦਾ ਕਿ ਹਰ ਸੂਬੇ ਦੇ ਹਾਈ ਕੋਰਟਸ ਦੇ ਵਿੱਚ ਇਹ ਧਮਕੀ ਭਰੇ ਈਮੇਲ ਕਿ ਅਸੀਂ ਬੰਬ ਤੋਂ ਉਡਾ ਦਿਆਂਗੇ, ਇਹ ਕਿੱਥੋਂ ਆ ਰਹੇ ਨੇ? ਪਹਿਲਾਂ ਕੁਛ ਮਹੀਨਿਆਂ ਪਹਿਲਾਂ ਯਾਦ ਹੋਊਗਾ ਕਿ ਅਸੀਂ ਚੰਡੀਗੜ੍ਹ 'ਚ ਸਥਿਤ ਪੰਜਾਬ ਹਰਿਆਣਾ ਹਾਈ ਕੋਰਟ ਬਾਰੇ ਵੀ ਗੱਲ ਕੀਤੀ ਸੀ, ਉਹਨੂੰ ਵੀ ਬੰਮ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ, ਮੇਲ ਆਇਆ ਸੀਗਾ। ਸੇਮ ਪੈਟਰਨ ਇੱਥੇ ਵੀ ਦੇਖਣ ਨੂੰ ਮਿਲ ਰਿਹਾ ਹੈਗਾ। ਅੱਜ ਜਿਹੜੇ ਵਕੀਲ ਵਗੈਰਾ ਸੀਗੇ, ਜੱਜ ਵਗੈਰਾ ਸੀ, ਸਾਰਿਆਂ ਨੇ ਬਿਲਡਿੰਗ ਨੂੰ ਖਾਲੀ ਕਰਤਾ, ਹੜਕੰਪ ਮੱਚਿਆ ਹੋਇਆ ਸੀ ਅਤੇ ਫਿਰ ਬਾਅਦ 'ਚ ਤਕਰੀਬਨ 2.5-3 ਘੰਟੇ ਤੱਕ ਉੱਥੇ ATS ਜਾਂ ਹੋਰ ਜਿਹੜੇ ਬੰਬ ਸਕੁਐਡ ਸੀਗੇ, ਉਹਨਾਂ ਨੇ ਬਿਲਡਿੰਗ ਨੂੰ ਪੂਰਾ ਚੈੱਕ ਕੀਤਾ, ਕੁਛ ਮਿਲਿਆ ਨਹੀਂ। ਉਹ ਇਹਦੇ 'ਚ ਇਹ ਕਿਹਾ ਜਾ ਈਮੇਲ ਹੀ ਆਇਆ ਸੀਗਾ, ਇਹਦੇ 'ਚ ਇਹ ਕਿਹਾ ਜਾ ਰਿਹਾ ਹੈਗਾ ਕਿ ਇਹ ਜਿਹੜਾ ਪੂਰਾ ਸਿਸਟਮ ਹੈ ਪਤਾ ਨਹੀਂ ਕਿੱਥੋਂ ਚੱਲ ਰਿਹਾ ਹੈਗਾ। ਡਾਰਕ ਵੈਬ ਦਾ ਬੜਾ ਜ਼ਿਕਰ ਆ ਰਿਹਾ ਹੈਗਾ ਕਿ ਡਾਰਕ ਵੈਬ ਰਾਹੀਂ ਇਹ ਚੀਜ਼ਾਂ ਚੱਲ ਰਿਹਾ ਹੈਗਾ, ਪਰ ਹੁਣ ਇਹ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਡਾਰਕ ਵੈਬ ਰਾਹੀਂ ਮਤਲਬ ਉਹ ਕੀ ਉਸ IP address ਤੱਕ ਪਹੁੰਚ ਸਕਦੀ ਹੈ ਪੁਲਿਸ, ਉਹਦੇ ਬਾਰੇ ਵੀ ਇੱਕ ਸਵਾਲ ਹੈ ਅਤੇ ਇਹਦੇ 'ਤੇ ਲੱਗੇ ਹੋਏ ਨੇ। ਆਨਨ ਫਾਨਨ 'ਚ ਸਾਰੀ ਬਿਲਡਿੰਗ ਖਾਲੀ ਕਰਾਈ ਗਈ। ਮਤਲਬ ਇਹ ਕਈ ਵਾਰ ਹੋ ਚੁੱਕਿਆ ਹੈਗਾ ਅਤੇ ਹਰਿਆਣਾ ਪੰਜਾਬ 'ਚ ਵੀ ਹੋ ਚੁੱਕਿਆ ਹੈਗਾ ਅਤੇ ਹੁਣ ਆਪਾਂ ਨੂੰ ਰਾਜਸਥਾਨ 'ਚ ਵੀ ਦੇਖਣ ਨੂੰ ਮਿਲਿਆ ਹੈਗਾ।
ਜੀ, ਉਧਰ ਲੁਧਿਆਣਾ ਦੇ ਵਿੱਚ ਇੱਕ ਕਬੱਡੀ ਕੁੱਟ ਕੇ ਹੱਤਿਆ ਕਰ ਦਿੱਤੀ ਗਈ ਹੈ, ਇਹ ਮਾਜਰਾ ਸਾਰਾ ਕੀ ਹੈ ਜੀ? ਦੱਸਿਆ ਜਾ ਰਿਹਾ ਕਿ ਇਹ ਹੈਗਾ ਵੀ ਐਸਐਸਪੀ ਦਫ਼ਤਰ ਦੇ ਬਿਲਕੁਲ ਨਜ਼ਦੀਕ ਦੀ ਘਟਨਾ ਹੈ ਸਾਰੀ।
ਹਾਂ, ਐਸਐਸਪੀ ਆਫਿਸ ਤੋਂ ਸਿਰਫ 200 ਮੀਟਰ ਦੀ ਦੂਰੀ 'ਤੇ ਇਹ ਮਾਮਲਾ ਹੋਇਆ ਹੈਗਾ ਜਗਰਾਉਂ। ਇਹ ਘਟਨਾ ਜਗਰਾਉਂ ਦੀ ਹੈਗੀ ਆ। ਕਬੱਡੀ ਖਿਡਾਰੀ ਦੀ ਹੱਤਿਆ ਕੀਤੀ ਗਈ ਹੈਗੀ ਆ। ਦੋ ਗੱਡੀਆਂ 'ਚ ਜਿਹੜੇ ਹਮਲਾਵਰ ਸੀ ਉਹ ਆਏ ਸੀ ਅਤੇ ਕਬੱਡੀ ਖਿਡਾਰੀ ਆਪਣੀ ਗੱਡੀ 'ਚ ਬੈਠਾ ਸੀਗਾ ਅਤੇ ਉਹਦੇ 'ਚ ਉਹਨਾਂ ਨੇ ਆ ਕੇ ਸਿੱਧੀ ਟੱਕਰ ਮਾਰੀ ਹੈ ਅਤੇ ਉਸ ਤੋਂ ਬਾਅਦ ਤਕਰੀਬਨ 20 ਮਿੰਟ ਤੱਕ ਕਬੱਡੀ ਖਿਡਾਰੀ ਨੂੰ ਕੁੱਟਦੇ ਰਹੇ ਹੈਗੇ ਆ। 23 ਸਾਲ ਦਾ ਸੀਗਾ ਜੀ, ਤੇਜਪਾਲ ਸਿੰਘ ਇਹਨਾਂ ਦਾ ਨਾਂ ਹੈ ਅਤੇ ਗਿੱਦੜਵਿੰਡੀ 'ਚ ਇਹ ਸਰਕਲ ਕਬੱਡੀ ਦਾ ਟੂਰਨਾਮੈਂਟ ਵੀ ਖੇਲ ਚੁੱਕਿਆ ਹੈਗਾ, ਉੱਥੇ ਬੈਸਟ ਰਿਹਾ ਸੀਗਾ, ਬੈਸਟ ਖਿਡਾਰੀ ਰਿਹਾ ਸੀਗਾ ਅਤੇ ਇਹਨਾਂ ਤਕਰੀਬਨ ਦੱਸਿਆ ਜਾ ਰਿਹਾ ਹੈਗਾ ਕਿ ਤਕਰੀਬਨ 20 ਮਿੰਟ ਤੱਕ ਕੁੱਟਮਾਰ ਕੀਤੀ, ਉਸ ਤੋਂ ਬਾਅਦ ਉਹਨਾਂ ਨੇ ਗੋਲੀ ਮਾਰ ਕੇ ਇਹਨੂੰ ਮਾਰ ਦਿੱਤਾ ਹੈ ਤੇਜਪਾਲ ਨੂੰ। ਇਸ 'ਚ ਫਿਰ ਕਈ ਸਾਰੇ ਆਪਾਂ ਕਹਿ ਲਈਏ ਕਿ CCTV ਫੁਟੇਜਿਸ ਵੀ ਵਾਇਰਲ ਹੋ ਰਹੇ ਨੇ। ਆਮ ਆਦਮੀ ਪਾਰਟੀ ਦੀ ਵਿਧਾਇਕ ਵੀ ਕਬੱਡੀ ਖਿਡਾਰੀ ਦੇ ਘਰ ਪਹੁੰਚੀ ਹੈ, SSP ਵੀ ਇਸ ਮਾਮਲੇ 'ਚ ਸਰਗਰਮ ਨਜ਼ਰ ਆ ਰਹੇ ਨੇ। ਪਤਾ ਨਹੀਂ ਇਹਦੇ 'ਚ ਅੱਗੇ ਕੀ ਹੋਊਗਾ, ਪਰ ਇੱਕ ਹੋਣਹਾਰ ਖਿਡਾਰੀ ਮੰਨਿਆ ਜਾਂਦਾ ਤੇਜਪਾਲ ਸਿੰਘ ਨੂੰ ਅਤੇ ਅੱਜ ਉਹ ਚਲੇ ਗਏ ਹੈਗੇ ਆ। ਇਹ ਦਿਖਾਉਂਦਾ ਗਾ ਕਿ ਪੰਜਾਬ 'ਚ ਚਾਹੇ ਕਲਾਕਾਰ ਹੋਣ, ਕਬੱਡੀ ਖਿਡਾਰੀ ਹੋਣ, ਕੋਈ ਵੀ ਵਪਾਰੀ ਹੋਵੇ, ਕੋਈ ਵੀ ਸੁਰੱਖਿਅਤ ਨਹੀਂ ਹੈ। ਲਾਅ ਐਂਡ ਆਰਡਰ ਦਾ ਬਹੁਤ ਬੁਰਾ ਹਾਲ ਹੈ। ਇਹਦੇ 'ਤੇ ਮੈਨੂੰ ਲੱਗਦਾ ਕਿ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ।
ਜੀ, ਕਾਰਵਾਈ ਤਾਂ ਹੋਣੀ ਚਾਹੀਦੀ ਹੈ ਕਿਉਂਕਿ ਦਿਨ ਦਿਹਾੜੇ ਇੱਥੇ ਡਕੈਤੀਆਂ ਹੋ ਰਹੀਆਂ ਨੇ, ਆਏ ਦਿਨ ਕਤਲ ਹੋ ਰਹੇ ਨੇ, ਬੇਹੱਦ ਸੰਗੀਨ ਸਥਿਤੀ ਬਣੀ ਹੋਈ ਹੈ, ਪਰ ਮੌਜਾਂ ਲੁੱਟ ਰਹੇ ਨੇ ਜੀ। ਇੱਥੇ ਇਲੈਕਸ਼ਨ ਵੀ ਚੱਲਦੀ ਹੋਵੇ ਉੱਥੇ ਵੀ ਕੋਈ ਮੁੱਦਾ ਨਹੀਂ ਬਣਦਾ ਇਹੋ ਜਿਹੀਆਂ ਘਟਨਾਵਾਂ, ਨਹੀਂ ਤਾਂ ਅੱਗ ਲੱਗ ਜਾਂਦੀ ਹੈ। ਇੱਕ ਵੀ ਛੋਟੀ ਤੋਂ ਛੋਟੀ ਘਟਨਾ ਕਿਸੇ ਦੇਸ਼ 'ਚ ਵਾਪਰ ਜਾਵੇ ਤਾਂ ਉਹ ਤਖਤਾ ਤੱਕ ਲੈ ਜਾਂਦੀ, ਕਹਿੰਦੇ ਤਖਤਾ ਪਲਟੇ, ਪਰ ਇਹ ਚੀਜ਼ਾਂ ਤੇ ਧਿਆਨ ਜ਼ਰੂਰ ਦੇਣਾ ਚਾਹੀਦਾ ਹੈ। ਹਰੇਕ ਘਟਨਾ ਸਿਰਫ ਘਟਨਾ ਬਣ ਕੇ ਹੀ ਨਾ ਖਤਮ ਹੋ ਜਾਵੇ, ਉਸ ਦਾ ਕੋਈ ਐਂਡ ਵੀ ਹੋਣਾ ਚਾਹੀਦਾ, ਸਾਰਥਕ ਹੱਲ ਹੋਣਾ ਚਾਹੀਦਾ। ਅਗਲੀ ਗੱਲ ਸੁਖਪਾਲ ਖਹਿਰਾ ਹੋਣਾ ਦੀ ਕਰਦੇ ਆ, ਉਹਨਾਂ ਨੂੰ ਵੀ ਝਟਕਾ ਲੱਗਿਆ ਅਦਾਲਤ ਤੋਂ।
ਹਾਂਜੀ, ਅੱਜ Punjab and Haryana High Court 'ਚ ਉਹਨਾਂ ਦੀ ਇੱਕ ਪਟੀਸ਼ਨ 'ਤੇ ਸੁਣਵਾਈ ਹੋ ਰਹੀ ਸੀ। ਉਹਨਾਂ ਨੇ ED ਦੀ ਜਿਹੜੀ ਕਾਰਵਾਈ ਸੀਗੀ ਉਹਨੂੰ ਰੱਦ ਕਰਵਾਉਣ ਵਾਸਤੇ ਯਾਚਕਾ ਪਟੀਸ਼ਨ ਪਾਈ ਸੀ, ਉਹਨੂੰ ਅੱਜ ਕੋਰਟ ਨੇ ਖਾਰਜ ਕਰ ਦਿੱਤਾ ਹੈ। ਉਹਦੇ 'ਚ ਇੱਕ ਤਾਂ ਖਹਿਰਾ ਨੇ ਆਪਣੀ ਯਾਚਕਾ 'ਚ ਦਲੀਲ ਦਿੱਤੀ ਸੀਗੀ ਕਿ ਸੁਪਰੀਮ ਕੋਰਟ ਪਹਿਲਾਂ ਹੀ ਜਲਾਲਾਬਾਦ 'ਚ ਉਹਨਾਂ ਦੇ ਉਲਟ NDPS ਦਾ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ, ਉਹਨਾਂ ਦੇ ਹੱਕ 'ਚ ਇਹ ਫੈਸਲਾ ਦੇ ਚੁੱਕਿਆ ਗਾ। ਉਸ ਤੋਂ ਇਲਾਵਾ ਜੇ ਗੱਲ ਕਰ ਲਈਏ ਤਾਂ ਸਾਲ 2015 'ਚ ਵੀ ਉਹਨਾਂ ਦੇ ਖਿਲਾਫ ਜਿਹੜਾ ਸੰਮਨ ਭੇਜਿਆ ਗਿਆ ਸੀ, ਉਹਨਾਂ ਨੂੰ ਰੱਦ ਕਰ ਦਿੱਤਾ ਗਿਆ ਸੀਗਾ। ED ਨੇ 2021 'ਚ ਅਤੇ 2023 21 'ਚ ਉਹਨਾਂ ਦੇ ਘਰ ਛਾਪਾ ਮਾਰਿਆ ਅਤੇ 2023 'ਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਖਹਿਰਾ ਨੇ ਕਿਹਾ ਕਿ ਜਿਸ FIR ਦੇ ਆਧਾਰ 'ਤੇ ED ਉਹਨਾਂ ਦੇ ਉਲਟ ਮਨੀ ਲਾਂਡਰਿੰਗ ਦਾ ਮਾਮਲਾ ਚਲਾ ਰਹੀ ਹੈ, ਉਹ ਤਾਂ ਸੁਪਰੀਮ ਕੋਰਟ ਪਹਿਲਾਂ ਹੀ ਰੱਦ ਕਰ ਚੁੱਕੀ ਹੈ। ਇਸ ਕਰਕੇ ED ਨੂੰ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਨ ਦਾ ਕੋਈ ਅਧਿਕਾਰ ਨਹੀਂ ਹੈ। ਉਹਨਾਂ ਦਾ ਕਹਿਣਾ ਸੀਗਾ ਕਿ ED ਦੀ ਕਾਰਵਾਈ ਕਾਨੂੰਨੀ ਤੌਰ 'ਤੇ ਗਲਤ ਹੈ ਅਤੇ ਇਹਨੂੰ ਰੱਦ ਕੀਤਾ ਜਾਣਾ ਚਾਹੀਦਾ। ਹਾਈ ਕੋਰਟ ਨੇ ਦੋਵਾਂ ਪੱਖਾਂ ਦੀ ਦਲੀਲਾਂ ਸੁਣੀਆਂ। ਉਸ ਤੋਂ ਬਾਅਦ ਕੁਛ ਦਿਨ ਤਾਂ ਇਹ ਜਿਹੜਾ ਫੈਸਲਾ ਸੀਗਾ ਸੁਰੱਖਿਅਤ ਰਿਹਾ, ਪਰ ਅੱਜ ਉਹਨਾਂ ਨੂੰ ਝਟਕਾ ਲੱਗਿਆ ਅਤੇ ਉਹਨਾਂ ਦੀ ਅਪੀਲ ਨੂੰ ਖਾਰਿਜ ਕਰ ਦਿੱਤਾ ਹੈ। ਅਤੇ ਹੁਣ ਇਹ ਸੁਣਨ 'ਚ ਆ ਰਿਹਾ ਗਾ ਕਿ ਜਿਹੜੀ ਜਾਂਚ ਏਜੰਸੀਆਂ ਨੇ ਉਹ ਹੁਣ ਅੱਗੇ ਮੁਕੱਦਮੇ ਨੂੰ ਵਧਾਉਣਗੀਆਂ, ਇਨਵੈਸਟੀਗੇਸ਼ਨ ਹੋਰ ਕਰਨਗੀਆਂ। ਅਤੇ ਉੱਧਰੋਂ ਸੁਖਪਾਲ ਖਹਿਰਾ ਵੱਲੋਂ ਇਹ ਕਿਹਾ ਜਾ ਰਿਹਾ ਹੈਗਾ ਕਿ ਉਹ ਹਾਈ ਕੋਰਟ, ਸੁਪਰੀਮ ਕੋਰਟ 'ਚ ਇਸ ਮਾਮਲੇ ਨੂੰ ਲੈ ਕੇ ਜਾਣਗੇ। ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਇਸ ਕੇਸ 'ਚ ਕੀ ਡਿਵਲਪਮੈਂਟ ਹੁੰਦੀ ਹੈ। ਪਰ ਸੁਖਪਾਲ ਖਹਿਰਾ ਆਪਾਂ ਨੂੰ ਪਤਾ ਕਿ ਜੇਲ੍ਹ ਵੀ ਕੱਟ ਚੁੱਕੇ ਨੇ ਅਤੇ ਉਹਨਾਂ 'ਤੇ ਲਗਾਤਾਰ ਈਡੀ ਦੀ ਕਾਰਵਾਈਆਂ ਦਾ ਇੱਕ ਇਹ ਤਲਵਾਰ ਤਾਂ ਲਟਕੀ ਰਹੀ ਹੈ। ਉਹਨਾਂ ਨੂੰ ਬਾਰ-ਬਾਰ ਈਡੀ ਵੱਲੋਂ ਤੰਗ ਕੀਤਾ ਜਾ ਰਿਹਾ ਹੈਗਾ।
ਜੀ, ਉਧਰ ਕੱਲ ਵੀ ਸ਼ਾਇਦ ਤੁਸੀਂ ਜ਼ਿਕਰ ਕੀਤਾ ਸੀ, ਇਹ ਉਹੀ ਨੌਜਵਾਨ ਹੈ ਜੀ ਜਿਹੜੀ ਹੁਣ ਅਗਲੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਕਿ ਕੈਥਲ ਦੇ ਨੌਜਵਾਨ ਦੀ ਹੱਤਿਆ ਕਰ ਦਿੱਤੀ ਡੌਂਕਰਾਂ ਨੇ। ਇਹ ਕੱਲ ਵਾਲੀ ਖਬਰ ਦਾ ਹੀ ਅਗਲਾ ਅੰਸ਼ ਹੈ?
ਨਾ ਨਾ ਜੀ, ਇਹ ਇੱਕ ਹੋਰ ਨੌਜਵਾਨ ਸੀਗਾ।
ਜੀ।
ਇਹ ਤਾਂ ਇੱਕ ਪੰਜਾਬ ਦੇ ਮੁੰਡੇ ਨਾਲ ਡੋਂਕੀ ਮਾਰ ਰਿਹਾ ਸੀ, ਕੈਥਲ ਦਾ ਮੁੰਡਾ ਸੀ ਯੁਵਰਾਜ ਸਿੰਘ, ਅਤੇ ਇਹ ਪੁੰਡਰੀ ਕਸਬੇ ਦਾ ਮੋਹਾਣਾ ਪਿੰਡ ਹੈ, ਉੱਥੋਂ ਸੀਗਾ ਜੀ। ਅਮਰੀਕਾ ਜਾ ਰਹੇ ਸੀਗੇ ਅਤੇ ਇਸ 'ਚ ਇਹ ਸੁਣਨ 'ਚ ਆਇਆ ਕਿ ਹਰਿਆਣਾ ਅਤੇ ਪੰਜਾਬ ਦੇ ਦੋਵੇਂ ਮੁੰਡੇ ਸੀਗੇ, ਡੰਕੀ ਰੂਟ ਜਾਂਦੇ ਹੋਇਆ ਇਹਨਾਂ ਨੂੰ ਡੋਂਕਰਾਂ ਨੇ ਬੰਧਕ ਬਣਾ ਲਿਆ ਸੀ। ਹਰਿਆਣੇ ਦਾ ਜਿਹੜਾ ਮੁੰਡਾ ਸੀ ਯੁਵਰਾਜ ਸਿੰਘ, ਇਹਨੂੰ ਇਸ ਦੇ ਫਾਦਰ ਨੂੰ ਟੌਰਚਰ ਕਰਦੇ ਹੋਇਆਂ ਦੀ ਵੀਡੀਓਜ਼ ਇਹਨਾਂ ਨੇ ਭੇਜੀਆਂ ਸੀ, ਕਟਾਈ ਪਟਾਈ ਕਰਦੇ ਰਹੇ ਅਤੇ ਉਹ ਵੀ ਦਿਖਾਇਆ ਕਿ ਇਹਦੇ ਸਰ 'ਤੇ ਪਿਸਤੌਲ ਤਾਣ ਰੱਖੀ ਸੀਗੀ ਅਤੇ ਡੋਂਕਰਾਂ ਨੇ $20,000 ਮੰਗੇ ਸੀ, ਤਕਰੀਬਨ 17.5 ਲੱਖ ਰੁਪਏ ਦੀ ਫਿਰੌਤੀ ਸੀਗੀ। ਵੀਡੀਓ 'ਚ ਜਿਹੜਾ ਨੌਜਵਾਨ ਸੀਗਾ ਉਹ ਆਪਣੇ ਫਾਦਰ ਨੂੰ ਕਹਿ ਰਿਹਾ ਸੀ, ਪਾਪਾ ਪੈਸੇ ਭੇਜ ਦਿਓ, ਇਹ ਮੈਨੂੰ ਮਾਰ ਦੇਣਗੇ। ਅਤੇ ਫਿਰ ਦੱਸਿਆ ਜਾ ਰਿਹਾ ਹੈਗਾ ਕਿ ਉਸ ਤੋਂ ਬਾਅਦ FIR ਵੀ ਦਰਜ ਹੋਈ ਅਤੇ ਪਰ ਕੋਈ ਗੱਲ ਚੱਲੀ ਨਹੀਂ। ਇੱਧਰ ਜਿਹੜਾ ਜਿਸ ਨੇ ਡੋਂਕੀ ਮਰਵਾਈ ਸੀਗੀ ਉਹ ਫਰਾਰ ਹੋ ਗਿਆ ਹੈਗਾ ਅਤੇ ਉਹਨੂੰ ਵੀ ਲੱਭਣ ਦੀ ਕੋਸ਼ਿਸ਼ ਜਾਰੀ ਹੈ। ਡੋਂਕਰਾਂ ਨੇ ਫਿਰ ਉਸ ਨੂੰ ਮੁੰਡੇ ਨੂੰ ਮਾਰ ਦਿੱਤਾ ਅਤੇ ਉਸ ਤੋਂ ਬਾਅਦ ਉਹਦੀ ਜਿਹੜੀ ਡੈੱਡ ਬੋਡੀ ਹੈ ਉਹ ਵੀ ਦਿਖਾਉਣ ਵਾਸਤੇ ਤਕਰੀਬਨ 1.25 ਲੱਖ ਰੁਪਈਏ ਲਏ ਹੈਗੇ ਆ। ਗੁਆਟੇਮਾਲਾ ਦਾ ਇਹ ਇਸ਼ੂ ਦੱਸਿਆ ਜਾ ਰਿਹਾ ਹੈਗਾ, ਗੁਆਟੇਮਾਲਾ 'ਚ ਇਹਨਾਂ ਨੂੰ ਬੰਧਕ ਬਣਾਇਆ ਗਿਆ ਹੈਗਾ ਅਤੇ ਹੁਣ ਫੋਟੋ ਦੇਖਦੇ ਹਾਂ ਕਿ ਬੋਡੀ ਕਿਵੇਂ ਰਿਕਵਰ ਹੁੰਦੀ ਹੈ, ਇਹ ਵੀ ਇੱਕ ਮਾਮਲਾ ਗਾ। ਅਤੇ ਦੂਜਾ ਜਿਹੜਾ ਮੁੰਡਾ ਗਾ ਉਹਦੇ ਬਾਰੇ ਹਜੇ ਕੋਈ ਖਬਰ ਨਹੀਂ ਮਿਲ ਰਹੀ ਕਿ ਉਹਦਾ ਕੀ ਬਣਿਆ ਗਾ, ਉਹਦੇ ਨਾਲ ਕੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਜਿਹੜਾ ਦੂਜਾ ਮੁੰਡਾ ਦੱਸਿਆ ਜਾ ਰਿਹਾ ਹੈਗਾ ਉਹਦਾ ਨਾਮ ਨਵਜੋਤ ਹੈ ਅਤੇ ਉਹ ਪੰਜਾਬ ਦਾ ਹੈ। ਦੇਖਦੇ ਹਾਂ ਕਿ ਪੰਜਾਬ ਸਰਕਾਰ ਦੂਜੇ ਮੁੰਡੇ ਨੂੰ ਬਚਾਉਣ ਵਾਸਤੇ ਕੀ ਕੁਛ ਕਰਦੀ ਹੈ, ਇਹ ਵੀ ਇੱਕ ਮਾਮਲਾ ਗਾ। ਮਤਲਬ ਹਰਿਆਣੇ ਵਾਲੇ ਮੁੰਡੇ ਨੂੰ ਤਾਂ ਅੱਜ ਮਾਰ ਦਿੱਤਾ ਗਿਆ ਗੁਆਟੇਮਾਲਾ 'ਚ।
ਜੀ, ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ ਹੈ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।